ਖਾਲੀ ਲਿਫਾਫਾ ਸਪੈਸ਼ਲ ਹੀ ਲੈ ਕੇ। ਸਮਰ ਕਿੱਦਾਂ ਦੇਖਦਾ ਕੱਪਿਆਂ ਦੀ।
ਇਹ 'ਚ
ਇਹ 'ਚ ਛੋਟੀ ਤਾਂ ਨਹੀਂ ਗੀ?
ਇਹ 'ਚ ਪਾ।
ਨਹੀਂ, ਇਹ 'ਚ ਖੁੱਲੀ ਆ।
ਪਰ ਹੈਰੀ ਕਹਿੰਦਾ ਹੁਣ ਚੱਲ ਸੋਨੇ ਦੀ ਲੈ ਲੈਨੇ ਆ, ਤੇ ਆਹ ਹੁਣ ਇਹਨੂੰ ਪਸੰਦ ਆਈ ਆ। ਜਿੱਦਾਂ ਸਿਸਟਮ ਇਹ ਆਪਾਂ ਹੁਣ ਲੈ ਲਈ ਆ।
ਪੀਜ਼ਾ ਵੀ ਆ ਗਿਆ ਆ।
ਸਤਿ ਸ਼੍ਰੀ ਅਕਾਲ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ, ਤੇ ਅੱਜ ਦੇ ਬਲੌਗ 'ਚ ਹੈਗਾ ਤੁਹਾਡਾ ਸਵਾਗਤ। ਅੱਜ ਦੇ ਬਲੌਗ ਦੇ ਨਾਲ ਬਣੇ ਰਹੀਏ, ਬਹੁਤ ਹੀ ਹੋਣ ਜਾ ਰਿਹਾ ਵਧੀਆ ਬਲੌਗ। ਤੇ ਅੱਜ ਹੈਗੀ ਮੇਰੇ ਮੰਮੀ ਡੈਡੀ ਦੀ Anniversary, ਤੇ Anniversary ਤੇ ਆਪਾਂ ਕੀ ਗਿਫਟ ਦੇਣੇ ਆ, ਇਹ ਤੁਸੀਂ ਬਲੌਗ ਦੇ ਅੱਗੇ ਅੱਗੇ ਤੁਸੀਂ ਦੇਖੀ ਜਾਣਾ ਵੀ ਕੀ ਗਿਫਟ ਦੇਣੇ ਆ। ਕੀ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰ ਲਿਓ। ਤੇ ਅੱਜ ਹੈਗੀ ਆ ਮੰਮੀ ਡੈਡੀ ਦੀ Anniversary ਤੇ 20ਵਾਂ ਸਾਲ ਲੱਗ ਗਿਆ ਆ, ਤੇ ਆਪਾਂ ਦੇਣੇ ਆ, ਮੰਮੀ ਨੂੰ ਦੇਣਾ ਗਿਫਟ। ਚਲੋ ਪਾਪਾ ਦਾ ਤਾਂ ਇੰਨਾ ਚੱਲ ਹੈ ਨਹੀਂਗਾ, ਜਿੱਦਾਂ ਮਤਲਬ ਪਾਪਾ ਨੂੰ ਨਹੀਂ ਬੜਾ ਸ਼ੌਂਕ ਹੁੰਦਾ ਵੀ ਗਿਫਟ ਮੈਂ ਵੀ ਲੈਣਾ ਆ, ਜਿੱਦਾਂ ਪਾਪਾ ਸੰਗ ਕਹਿੰਦੇ ਹੁੰਦੇ ਵੀ ਪੈਸੇ ਖਰਚ ਹੁੰਦੇ ਆ, ਪਰ ਮੰਮੀ ਨੂੰ ਜਿੱਦਾਂ ਸ਼ੌਂਕ ਆ ਮਾੜਾ ਗਿਫਟ ਗੁਫਟ ਦਾ। ਤੇ ਹੁਣ ਆਪਾਂ ਲੈਣਾ ਮੰਮੀ ਲਈ ਗਿਫਟ, ਤੇ ਆਪਾਂ ਚੱਲਦੇ ਆਂ ਬਾਜ਼ਾਰ ਨੂੰ, ਤੇ ਪਾਪਾ ਨੂੰ ਵੀ ਨਾਲ ਹੀ ਲੈ ਕੇ ਜਾਂਦੇ ਆ। ਪਾਪਾ ਜੀ, ਚੱਲੀਏ ਫੇਰ ਆਪਾਂ?
ਕਿੱਥੇ?
ਗਿਫਟ ਲੈ ਕੇ ਆਉਣਾ ਮੰਮੀ ਲਈ, ਤੁਸੀਂ ਨਾਲ ਚੱਲੋ ਮੇਰੇ।
ਮੇਰੇ ਲਈ ਵੀ?
ਤੁਸੀਂ ਨਾਲੇ ਕਹਿੰਦੇ ਹੁੰਦੇ ਗਿਫਟ ਗਿਫਟ ਸਿਰਫ ਪੈਸੇ ਬਰਬਾਦ ਕਰਨਾ ਹੀ ਆ।
ਆਹੋ, ਉਹ ਤਾਂ ਗੱਲ ਹੈਗੀ ਆ, ਪਰ ਹੁਣ ਸਾਲ 'ਚ ਇੱਕ ਵਾਰ Anniversary ਆਉਂਦੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਲਓ ਜੀ, ਆਪਣੇ ਹੋ ਗਏ ਅੱਜ Anniversary ਆ ਤੇ 19 ਸਾਲ ਹੋ ਗਏ ਤੇ 20ਵਾਂ ਸਾਲ ਲੱਗਾ, ਤੇ ਕੁਛ ਨਾ ਕੁਛ ਲੈਣ ਦੇ ਉਹਨੂੰ। ਮੈਂ ਅੱਜ ਤਾਈਂ ਕਦੀ ਕੁਛ ਨਹੀਂ ਲੈ ਕੇ ਦਿੱਤਾ, ਕਿਉਂਕਿ ਉਹ ਕੰਮ ਵੀ ਸਲੂਨ ਦਾ ਕਰਦੇ ਆ, ਕੱਪੜਾ ਲੀੜਾ ਵੀ ਉਹਨਾਂ ਨੇ ਆਪ ਪਾ ਲੈਣਾ, ਤੇ ਅੱਜ ਆਪਾਂ ਕੁਛ ਲੈ ਕੇ ਦਿੰਨੇ ਆ ਉਹਨਾਂ ਨੂੰ। ਮੈਂ ਤੇ ਹੈਰੀ ਚੱਲਦੇ ਆ। ਮਤਲਬ ਬਾਹਲਾ ਮਹਿੰਗਾ ਨਹੀਂ, ਕਿਉਂਕਿ ਜਿੰਨਾ ਕੁ ਸਾਡੀ ਹਿਸਾਬ ਕਿਤਾਬ ਹੁੰਦਾ ਨਾਰਮਲ ਘਰਾਂ 'ਚ, ਗਿਫਟ ਤਾਂ ਗਿਫਟ ਹੀ ਹੁੰਦਾ ਆ। ਅੱਜ ਚੱਲਦੇ ਪਹਿਲਾਂ ਮੈਂ ਤੇ ਹੈਰੀ ਚੱਲੇ ਆ। ਆਜੋ, ਬਣੇ ਰਹੀਓ ਬਲੌਗ ਦੇ ਵਿੱਚ। ਲਓ ਜੀ, ਹੁਣ ਦੁਕਾਨੇ ਪਹੁੰਚ ਗਏ ਆ ਤੇ ਲੈਣੀ ਤਾਂ ਅਸੀਂ ਚਾਂਦੀ ਦੀ ਸੀਗੀ, ਪਰ ਹੈਰੀ ਕਹਿੰਦਾ ਹੁਣ ਚੱਲ ਸੋਨੇ ਦੀ ਲੈ ਲੈਨੇ ਆ, ਤੇ ਆਹ ਹੁਣ ਇਹਨੂੰ ਪਸੰਦ ਆਈ ਆ।
ਹੁਣ ਦੇਖੋ।
ਜਿੱਦਾਂ ਸਿਸਟਮ ਇਹ ਆਪਾਂ ਹੁਣ ਲੈ ਲਈ ਆ। ਅੰਕਲ ਹੁਣੀਆਂ ਨਾਲ ਸਾਡਾ ਥੋੜਾ ਜਿਹਾ ਉਧਾਰ ਸੁਧਾਰ ਵੀ ਚੱਲਦਾ ਆ, ਕਰ ਲਈਦਾ ਮਾੜਾ ਮੋਟਾ। ਬਹੁਤ ਵਧੀਆ ਆਇਆ। ਲੈਣੀ ਅਸੀਂ ਚਾਂਦੀ ਦੀ, ਅੰਕਲ ਕਹਿੰਦਾ ਕੋਈ ਗੱਲ ਹੀ ਨਹੀਂ, ਥੋੜੇ ਥੋੜੇ ਕਰਕੇ ਦੇ ਦਿਓ। ਘਰਾਂ 'ਚ ਇਦਾਂ ਹੀ ਚੱਲਦਾ ਹੁੰਦਾ, ਤੁਹਾਨੂੰ ਪਤਾ ਹੀ ਆ। ਚਲੋ ਠੀਕ ਆ ਅੰਕਲ ਜੀ, ਓਕੇ। ਇਹਨਾਂ ਦਾ ਵੀ, ਅੰਕਲ ਹੁਣੀਆਂ ਦੀ ਵੀ ਸ਼ਾਪ ਜਿੱਦਾਂ ਆਪਣੇ ਪੱਪੂ ਹਲਵਾਈ ਮੇਨ ਕਾਲਾ ਸਿੰਘ ਆ, ਉਹਦੇ ਲਾਗੇ ਹੀ ਸੀਗੀ, ਲਾਗੇ ਹੀ ਆ ਹੁਣ ਵੀ, ਤੇ ਬਹੁਤ ਵਧੀਆ, ਮਤਲਬ ਰੇਟ ਵੀ ਜੈਨੂਅਨ ਤੇ ਚੀਜ਼ ਵੀ ਵਧੀਆ ਮਿਲੂਗੀ, ਤੇ ਤੁਸੀਂ ਵੀ ਟਰਾਈ ਕਰੋ। ਤੇ ਆਪਾਂ ਵੀ ਥੋੜਾ ਜਿਹਾ ਚੱਲਦੇ ਆ, ਹੁਣ ਚੱਲਦੇ ਗਾਂਹ ਅਗਲੀ ਕਾਰਵਾਈ ਪਾਉਣੀ। ਚਲੋ ਠੀਕ ਆ ਅੰਕਲ, ਓਕੇ, thank you.
ਹੁਣ ਮੋਟਰਸਾਈਕਲ ਖੜਾ ਕਰਿਆ ਜਾਂਦਾ, ਗੱਡੀ ਹੁੰਦੀ ਪਈ ਆ ਗਰਮ। ਤੇ ਤੁਸੀਂ ਕੱਲ ਦਾ ਵਲੌਗ ਦੇਖਿਆ ਹੀ ਹੋਣਾ ਆਪਣਾ, ਕਿ ਨਹੀਂ?
ਕੱਲ ਆਪਾਂ ਉੱਧਰ ਗਏ ਸੀ ਤੇ ਰਾਹ 'ਚ ਮੀਂਹ ਪੈਣ ਲੱਗ ਪਿਆ।
ਗੱਡੀ ਲਿਬੜ ਗਈ।
ਗੱਡੀ ਵੀ ਦੇਖ ਕੇ ਦਾਇਰੇ ਲਿਬੜੀ ਪਈ ਆ। ਤੇ ਇੱਕ ਇੱਥੇ ਹੁਣ ਆਪਾਂ ਸ਼ੈੱਡ ਦੀ ਹਜੇ ਤਿਆਰੀ ਕਰਦੇ ਆਂ, ਕਿਉਂਕਿ ਫੇਰ ਉੱਥੇ ਲਾਉਣੀ, ਹਜੇ ਬਾਹਰ ਹੀ ਖੜੀ ਰਹਿੰਦੀ। ਪਿੱਛੋਂ ਦੇਖ ਇੱਥੋਂ ਕਿੰਨੀ ਲਿਬੜੀ ਬਾਬੇ।
ਮੰਮੀ ਨੇ ਖੁਸ਼ ਹੋ ਜਾਣਾ ਐਨ ਸਰਪ੍ਰਾਈਜ਼ ਦੇਖ ਕੇ। ਕਦੀ ਨਹੀਂ ਪਾਪਾ ਨੇ ਅੱਗੇ ਨੇ ਦਿੱਤਾ, ਮੇਰਾ ਹੀ ਆਈਡੀਆ ਹੈ। ਫੇਰ ਮੈਂ ਕਿਹਾ ਉੱਥੇ ਚਾਂਦੀ ਦੀ ਕੀ ਲੈਣੀ ਆ, ਬਾਅਦ ਚ ਪਾਪਾ ਆਪੇ ਹੀ ਦੇ ਦੂਗਾ 5-7 ਹਜ਼ਾਰ।
ਇੱਕ ਹੋਰ ਬਣਾ ਦੂ ਪਾਪਾ ਹੈਂ। ਚਲੋ
ਇੱਕ ਕਹੇ ਤਾਂ ਉੱਥੇ ਜਿੱਥੇ ਇੱਕ ਇੰਨੀ ਦਾ ਨਹੀਂ ਕੋਈ ਚੱਕਰ ਹੈ।
ਆਹੋ, ਜਿੱਥੇ ਇੰਨੀਆਂ ਚੱਲਣ ਡੀਆਂ ਇੱਕ ਨਾਲ ਹੋਰ ਜੁੜ ਜੂ। ਫੇਰ ਮੈਨੂੰ ਇਹ ਹੈ ਨਾ, ਜਦੋਂ ਮੈਂ ਕੋਈ ਮਤਲਬ ਲਾ ਲਓ ਮਾੜਾ ਜਿਹਾ ਕੰਜੂਸੀ ਕਰਦਾ ਐ ਜੋ, ਫੇਰ ਮੈਨੂੰ ਉਹ ਗਾਣਾ ਸੁਣਾਉਣ ਲੱਗ ਪੈਂਦੇ, ਮਰੂ ਮਰੂ ਕੀ ਕਰਨਾ।
ਮਰੂ ਮਰੂ ਕਿਉਂ ਕਰਨਾ, ਇੱਕ ਗਰਮੀ ਬਹੁਤ ਆ।
ਉਹ ਕੁਲਵਿੰਦਰ ਬਿੱਲੇ, ਤੂੰ ਇਹ ਗਾਣਾ ਕੱਢ ਕੇ ਮੈਨੂੰ ਕਰਜ਼ਾਈ ਕਰ ਦੇਣਾ, ਬਾਕੀ ਤਾਂ ਮੈਨੂੰ ਪਤਾ ਨਹੀਂ।
ਹੁਣ ਮੋਟਰਸਾਈਕਲ ਖੜਾ ਕਰਕੇ ਆਏ, ਪਹਿਲਾਂ ਮੋਟਰਸਾਈਕਲ ਤੇ ਗਏ ਹੈਗੇ। ਤੇ ਤੁਸੀਂ ਸਾਡੇ ਬਲੌਗ ਸ਼ੇਅਰ ਕਰ ਦਿਆ ਕਰੋ ਪੂਰੇ। ਤਾਂ ਹੁਣ ਆਪਾਂ ਚੱਲਦੇ ਆਂ, ਮੰਮੀ ਨੂੰ ਕਹਿ ਦਿੰਦੇ ਦੁਕਾਨੋਂ ਫੋਨ ਕਰ ਦਿੰਦੇ ਵੀ। ਮੰਮੀ ਨੂੰ ਨਹੀਂ ਉਦਾਂ ਹਜੇ ਪਤਾ ਹੈਗਾ, ਮੰਮੀ ਤਾਂ ਤਿਆਰ ਤਿਉਰ ਹੋ ਕੇ ਗਏ। ਮੰਮੀ ਨੂੰ ਇਹੀ ਪਤਾ ਵੀ ਅਸੀਂ ਸ਼ਹਿਰ ਨੂੰ ਖਾਣ ਪੀਣ ਚੱਲਾਂਗੇ, ਪਰ
ਹਾਂ, ਤੇ ਸਾਡੇ ਭਾਪੇ ਹੁਣੀਆਂ ਦਾ ਐਪਲ ਫੋਨ ਵੀ ਖਰਾਬ ਹੋਇਆ, ਉਹਨਾਂ ਸੈੱਟ ਕਰਾਉਣਾ, ਨਹੀਂ ਤੇ ਨਵਾਂ ਜੇ ਹੋਇਆ ਤਾਂ ਅੱਜ ਨਵਾਂ ਲੈ ਦੇਣਾ।
ਉਹ ਵੀ ਸੈੱਟ ਕਰਾਉਣਾ ਸੱਚ।
ਜਿੱਦਾਂ ਮਤਲਬ ਇਹ ਮਤਲਬ 6 ਕੁ ਮਹੀਨੇ ਤਿੰਨ ਫੋਨ ਖਰਾਬ ਕਰ ਦਿੰਦੇ, ਕਿਉਂਕਿ ਪਤਾ ਨਹੀਂ ਜ਼ੋਰ ਨਾਲ ਨੱਪਦੇ ਆ, ਜ਼ੋਰ ਨਾਲ ਨੱਪਦੇ ਆ, ਇਦਾਂ ਹੀ ਕਰਦੇ ਨੇ।
ਇੱਕੋ ਹੀ ਸੋਚ ਨਾ ਆਪਦੇ ਰਹਿੰਦੇ।
ਤਿੰਨ ਫੋਨ ਹੈਗੇ ਆ 6 ਮਹੀਨਿਆਂ ਦੇ, ਸ਼ੁਕਰ ਕਰੋ ਆਉਂਦਾ ਇਹ ਸਸਤਾ ਆ, ਕੋਈ ਬਾਹਲੀ ਵੱਡੀ ਨਹੀਂ ਗੱਲ। ਆ ਜਾਓ ਫਿਰ ਚੱਲੀਏ ਪਹਿਲਾਂ ਚਾਹ।
ਹੁਣ ਇਹਨਾਂ ਨੇ ਸਮਰ ਨੂੰ ਵੀ ਲੈ ਆਂਦਾ ਬਨਵਾਲੀਪੁਰੋਂ, ਇਧਰ ਮੂੰਹ ਕਰੀ। ਤੇ ਆਪ ਵੀ ਇਹ ਚੱਲੇ, ਲੈ ਕੇ ਕਿੱਥੇ ਚੱਲੇ ਅੱਜ Anniversary ਤੇ, ਦੱਸੋ ਤਾਂ ਸਹੀ।
ਮੈਂ ਕਪੂਰਥਲਾ, ਜਲੰਧਰ ਨਹੀਂ ਚੱਲੇ ਅੱਜ, ਮੈਂ ਕਿਹਾ ਕਪੂਰਥਲੇ ਚੱਲਦੇ ਆ। ਹੁਣ ਉੱਥੇ ਜਿੱਥੇ ਤੁਹਾਨੂੰ ਪਸੰਦ ਆ, ਜੋ ਖਾਣਾ ਪੀਣਾ ਸਭ ਕਰ ਲਈਓ।
ਠੀਕ ਆ, ਠੀਕ ਆ।
ਤੇ ਤੈਨੂੰ ਗਿਫਟ ਵੀ ਕੋਈ ਦੇਣਾ ਆ, ਦੇਖਾਂਗੇ ਜੇ ਉੱਥੋਂ ਕੀ ਤੈਨੂੰ ਲੈ ਕੇ ਦੇਣਾ। ਕੋਈ
ਅੱਛਾ, ਗਿਫਟ ਦੇਣ
ਨਾ ਗਿਫਟ ਕੀ ਕਰਨ ਨੂੰ ਦੇਣਾ,
ਪਰਾਂਦੀ ਲੈ ਦੇਣੀ, ਪਰਾਂਦੀ ਲੈ ਦੇਣੀ ਆ।
ਪਰਾਂਦੀ ਲੈ।
ਗਿਫਟ ਕੀ ਕਰਨ ਨੂੰ ਦੇਣਾ ਉੱਥੇ ਜਾ ਕੇ?
ਕਿਉਂ
ਇੱਕ
ਹਾਂ,
Anniversary ਲਾ,
ਆਪਣਾ ਦੇਣਾ ਹੀ ਆ।
ਤਾਂ ਮੇਰੀ ਵੀ ਨੂੰ ਮੰਨੂ ਮੰਗਣ ਦੀ, ਮੇਰਾ ਵੀ ਨਾਲ ਹੀ Anniversary ਬਣਦੀ ਆ, ਮੇਰਾ ਵੀ ਗਿਫਟ ਨਾਲ ਹੀ ਆ।
ਮੈਂ ਨਾ ਗਿਫਟ ਲੈਣਾ ਨਾ ਮੈਂ ਦੇਣਾ।
ਇਦਾਂ ਕਿਦਾਂ?
ਨਹੀਂ, ਤੁਸੀਂ ਗਿਫਟ ਦੇ ਦਈਓ ਤੇ ਫਿਰ ਮੈਂ, ਤੁਸੀਂ ਕੀ ਲੈਣਾ ਫਿਰ?
ਉੱਥੋਂ ਤੈਨੂੰ ਲੈ ਦਾਂਗੇ ਨਹੁੰ ਪਾਲਸ਼, ਕੰਘੀ, ਪਰਾਂਦੀ ਕੋਈ।
ਲਾ ਮੰਗੀ ਪਰਾਂਦੀ ਆ ਤੇ ਮੈਂ ਵਰਤ ਰੱਖਣਾ ਆ।
ਯਾਰ ਗਿਫਟ ਤਾਂ ਗਿਫਟ ਹੁੰਦਾ, ਤੂੰ ਹੀ ਤਾਂ ਹੁਣ ਇਦਾਂ ਕਰਦੇ ਆ।
ਉਹ ਨਹੀਂ, ਮੈਂ ਨਾ ਮੇਰੇ ਪਰਾਂਦੀਆਂ ਪਾਈਆਂ ਦੇਖੀਆਂ, ਪਰਾਂਦੀਆਂ ਪਾਈਆਂ ਦੇਖੀਆਂ ਕਦੀ ਮੇਰੇ?
ਜਹਾਜ਼ ਲੈ ਦਈਏ ਤੈਨੂੰ ਜਹਾਜ਼।
ਮੈਂ ਨਹੀਂ ਏਦਾਂ ਚੀਜ਼ ਲੈਣੀ।
ਚੱਲ ਕੋਈ ਨਹੀਂ, ਦੇਖ ਲੈਨੇ ਜਾ ਕੇ ਕੀ ਕਰ,
ਚੱਲ ਠੀਕ ਆ, ਤੁਸੀਂ ਦੱਸੋ ਕੀ ਲੈਣਾ ਹੈ?
ਕੋਈ ਨਹੀਂ ਦੇਖ ਲੈਨੇ ਆ।
ਚੱਲ ਠੀਕ ਆ।
ਸਹੀ ਹੈ, ਸਹੀ ਹੈ।
ਵਿਆਹ ਵਾਲੇ ਦਿਨ ਨੀ ਇੰਨੀ ਗਰਮੀ ਲੱਗੀ, ਅੱਜ ਕਿੰਨੀ ਗਰਮੀ ਆ।
ਲੈ ਆ ਜਾ ਲਓ ਜੀ ਹੁਣ
ਸਮਰ ਆ ਜਾ।
ਲੈ ਵੀ ਅੱਜ ਅਸੀਂ ਹਰ ਵਾਰੀ ਉੱਥੇ ਜਲੰਧਰ ਜਾਈਦਾ ਤੇ ਅੱਜ ਇਹਨਾਂ ਨੂੰ ਆਪਾਂ ਲੈ ਕੇ ਆਏ ਆ ਕਪੂਰਥਲੇ। ਤੇ ਚਾਏ ਚੂਰੀ ਵਾਲਿਆਂ ਦੇ ਬਹੁਤ ਮਸ਼ਹੂਰ ਆ,
ਚਾਹ ਚੂਰੀ ਵਾਲਿਆਂ
ਚਾय ਚੂਰੀ ਵਾਲੀ।
ਕਹਿੰਦੇ ਚਾਏ ਚੂਰੀ ਵਾਲਿਆਂ ਜਾਣਾ, ਨਾਲ ਹੀ ਚਾਹ ਤੇ ਚੂਰੀ ਵੀ ਦੇਣਗੇ ਨਾਲ।
ਉਹ ਚੂਰੀ ਵੀ ਮੈਂ ਚਾਹ ਨਾ ਚੂਰੀ ਦੇਣੀ ਆ।
ਚੂਰੀ ਸਮਰ ਖਾਊਗਾ, ਚੂਰੀ ਆ ਚੂਰੀ ਖਾਊਗਾ। ਚੱਲ
ਆਇਓ ਚਾਹ ਚੂਰੀ ਵਾਲੇ।
ਚਾਹ ਕੱਲੀ, ਚਾਹ ਕੱਲੀ ਨਹੀਂ ਹੈਗੀ, ਚੂਰੀ ਵੀ ਹੈਗੀ ਆ ਦੇ, ਅਵਰ ਸਪੈਸ਼ਲ ਚੂਰੀ ਤੇ ਡਰਾਈ ਫਰੂਟ ਚੂਰੀ। ਐਵੇਂ ਨਹੀਂ ਚਾਹ ਤੇ ਚੂਰੀ।
ਸਹੀ ਗੱਲ ਆ। ਦੇਖ ਇਹਨਾਂ ਲੋਕੇਸ਼ਨ ਕਿੰਨੀ ਵਧੀਆ ਬਣਾਈ ਹੈ।
ਚੂਰੀ ਮੰਗਾਈਏ ਤੇ ਆਪਾਂ?
ਆ ਤੂੰਬੀ ਵੀ ਰੱਖੀ, ਜਦੋਂ ਮੈਂ ਚਾਹ ਪੀ ਕੇ ਗਾਉਣ ਲੱਗ ਪਿਆ ਨਾ, ਫੇਰ ਸੈਟਿੰਗ ਬਾਅਦ ਚ ਹੋਣੀ ਕਿ ਨਹੀਂ ਹਰੀ?
ਜਿਹਦੇ ਤੂੰ ਵੜ ਕੇ ਬਣਾਵੇ ਇੱਥੇ। ਅੱਛਾ, ਤੁਸੀਂ ਹੁਣ ਤੂੰਬੀ ਲੈ ਕੇ ਗਾਉਣਾ?
ਹਾਂ, ਤੇ ਮੈਂ ਕਿਹਾ ਸਾਰੇ ਸਾਜ਼ ਵਾ, ਉਹ ਪੁਰਾਣਾ ਰੇਡੂਆ ਵੀ ਰੱਖਿਆ ਜਿੱਤਿਆ ਦੇ, ਜਿਹੜਾ ਪਿਛਲੇ ਜ਼ਮਾਨੇ ਦਾ।
ਸਮਰ, ਕਿੱਥੇ?
ਚਲੋ ਹੁਣ ਆਰਡਰ ਦਿੰਨੇ ਆ, ਇਹ ਦੇਖਦੇ ਆ ਖਾਣਾ।
ਚੂਰੀ ਖਾਣੀ ਚਾਹ ਨਾਲ?
ਨਹੀਂ, ਪਹਿਲਾਂ ਦੇਖਦੇ ਹੋਰ ਨਾ ਚੂਰੀ ਉਦਾਂ ਦੀ ਹੋਵੇ।
ਨਹੀਂ, ਜਿਹੜਾ ਸਪੈਸ਼ਲ ਆ ਉਹਨਾਂ ਦਾ ਤਾਂ ਸਪੈਸ਼ਲ ਹੀ ਹੋਵੇ। ਕੁੱਲੜ ਚਾਹ ਬਣਾਉਂਦੇ ਆ ਉਹਦੇ, ਵਧੀਆ ਆ। ਚੱਲ ਠੀਕ ਹੈ।
ਚੱਲਦੇ।
ਅੱਗੇ ਦੇਖਦੇ ਆ ਆਪਾਂ, ਕਰਦੇ ਆ ਆਰਡਰ, ਫੇਰ ਦੇਖਦੇ ਆ।
ਆਰਡਰ ਕਰ ਲਓ।
ਹੈਰੀ, ਦੇਖ ਤੂੰ ਕੀ ਖਾਣਾ।
ਲੈ ਵੀ ਆਰਡਰ ਕਰ ਦਿੱਤਾ, ਇੱਕ ਤੇ ਚਾਹ, ਕਿਉਂਕਿ ਚਾਹ ਚੂਰੀ ਸੀ, ਇੱਕ ਚੂਰੀ। ਮਤਲਬ ਇਹ ਤਾਂ ਸਪੈਸ਼ਲ ਇਹਨਾਂ ਦਾ ਹੀ।
ਇੱਕ ਚਾਕਲੇਟ ਚਾਹ ਕੀਤੀ, ਇੱਕ ਕੇਸਰ ਚਾਹ ਕੀਤੀ ਆ, ਨਾਲ ਡਰਾਈ ਫਰੂਟ ਚੂਰੀ ਕਰ ਲਈ, ਕਿਉਂਕਿ ਇਹਨਾਂ ਦੀ ਸਪੈਸ਼ਲਿਸਟ ਸੀ, ਕਹਿੰਦੇ, ਪੁੱਛਦੇ ਸੀ, ਕਹਿੰਦੇ ਚਾਹ ਨਾਲ ਚੂਰੀ ਵੀ ਹੈ, ਤੇ ਜਿਹੜਾ ਨਾਂ ਰੱਖਿਆ ਵਾਕਈ ਚੂਰੀ ਹੈਗੀ ਹੈ ਚਾਹ ਦੇ ਨਾਲ, ਨਾ ਹੀ।
ਕੇਸਰ।
ਤੇ ਅੱਜ ਰਿਵਿਊ ਵੀ ਤੁਹਾਨੂੰ ਦਵਾਂਗੇ ਵੀ ਇਹਨਾਂ ਦਾ ਕਿੱਦਾਂ ਦਾ ਟੇਸਟ।
ਚਾਏ ਚੂਰੀ ਵਾਲਿਆਂ ਦਾ।
ਪੀਜ਼ਾ ਵੀ ਕਰ ਲਿਆ ਇੱਕ ਵੀ, ਪੀਜ਼ਾ ਵੀ ਦੇਖ ਲੈਂਦੇ।
ਇੱਕ ਪੀਜ਼ਾ ਟੇਸਟ ਕੀਤਾ, ਇੱਕ ਹੈਰੀ ਹੋਣਾਂ ਨੇ ਕੀਤੀਆਂ ਆ, ਕੋਲਡ ਕਾਫੀਜ਼ ਕੀਤੀਆਂ ਆ, ਕੈਰੇਮਲ ਵਾਲੀ ਕੀਤੀ ਆ, ਇੱਕ ਪਤਾ ਨਹੀਂ ਚਾਕਲੇਟ ਵਾਲੀ ਹੈ।
ਸਮਰ ਲਈ ਕੁਛ ਨਹੀਂ ਹੋਇਆ, ਬਾਸੀਆਂ ਹੀ।
ਨਹੀਂ, ਉਹ ਕਹਿੰਦਾ ਜੋ ਭੂਆ ਖਾਊਗੀ ਉਹੀ ਖਾਣਾ।
ਉਹ ਖਾਣਾ?
ਕੀ ਖਾਣਾ ਜੋ ਭੂਆ ਨੇ ਖਾਣਾ ਹੈ ਨਾ?
ਫਲਾਈਆਂ ਬਾਸੀ।
ਫਰਾਈਆਂ।
ਫਲਾਈਆਂ, ਫਲਾਈਆਂ ਹੀ ਕਰੀ ਜਾਂਦਾ।
ਇਹ ਦੋ ਬੰਦੇ ਜਿਹੜੇ ਆ, ਇਹ ਬਰਗਰਾਂ ਦੇ ਸ਼ੌਕੀਨ ਆ, ਇਹਨਾਂ ਨੇ ਬਰਗਰ ਖਾਣਾ ਹੀ ਖਾਣਾ ਆ। ਬਰਗਰ ਕੀਤੀ ਆ।
ਚਲੋ ਦੇਖਦੇ ਆਂ, ਅੱਜ ਰਿਵਿਊ ਦਿੰਨੇ ਚਾਏ।
ਟੇਸਟ ਦੇਖਦੇ ਆ। ਕਹਿੰਦੇ ਜੋ ਭੂਆ ਨੇ ਖਾਣਾ, ਉਹ ਖਾਣਾ।
ਆ ਕੀ ਆ ਤੂੰ?
ਕੀ ਆ?
ਇਹ ਮੈਰਿਜ Anniversary ਦਾ ਗਿਫਟ।
ਕੀ ਆ? ਲਿਫਾਫਾ ਹੀ ਹੋਣਾ ਖਾਲੀ ਲੈ। ਆਹ ਕੀ ਆ?
ਖਾਲੀ ਲਿਫਾਫਾ। ਸਪੈਸ਼ਲ ਹੀ ਲੈ ਕੇ। ਸਮਰ ਕਿੱਦਾਂ ਦੇਖਦਾ ਕੱਪਿਆਂ ਦੀ।
ਇਹ ਚ ਪਏ।
ਇਹ ਚ ਛੋਟੀ ਤਾਂ ਨਹੀਂ ਗੀ?
ਇਹ ਚ ਪਾ।
ਨਹੀਂ, ਇਹ ਚ ਖੁੱਲੀ ਆ।
ਛੋਟੀ ਆ ਮੰਦੀ।
ਛੋਟੀ।
ਛੋਟੀ ਨਿਕਲੀ।
ਮੁੜ ਗਈ ਨਾ, ਮੁੜ ਕੇ ਮਿਲਣੀ। Thank you so much.
Mention not.
ਕਿਸ਼ਤਾਂ ਹੀ ਕੀਤੀਆਂ ਮੰਮੀ, ਕਿਸ਼ਤਾਂ ਦੇ ਦੀ ਹੁਣ।
ਲੈ ਮੈਂ ਕਿਸ਼ਤਾਂ ਦੇਵਾਂ? ਮੇਰੇ ਲਈ ਗਿਫਟ ਲੈ ਤੇ ਮੈਂ ਕਿਸ਼ਤਾਂ ਦੇਣੀਆਂ?
ਅੱਧੇ ਦੇ ਦਿੱਤੇ ਆਈਆਂ ਨਾ ਪਾਪਾ, ਅੱਧੇ।
ਚੈੱਕ ਕਰਾ ਲਈ, ਸੋਨੇ ਦੀ ਆ। ਇਹਦੀ ਨਹੀਂ ਸਾਡੀ ਕੋਈ ਗਾਰੰਟੀ।
ਲੈ ਹਾਂ, ਕੀ ਕਰ ਲਓ ਕਹਿੰਦਾ ਗਿਫਟ ਦਿੱਤਾ ਮੈਨੂੰ ਤੇਰੇ ਨੇ।
ਨਿਊ ਗਿਫਟ ਸਮਰ ਸੰਗੀ ਜਾਂਦਾ ਉਦਾਂ ਹੀ ਆ ਉਹਦੇ।
ਚੱਲ ਆ ਤੁਸੀਂ ਦੇਤਾ ਬਸ, ਠੀਕ ਆ, ਲੈ ਲੈ ਲਫਾਫਾ।
ਆ ਮੈਨੂੰ ਦੇ ਦੋ।
ਹੁਣ ਮੰਮੀ ਨੇ ਵੀ ਗਿਫਟ ਦੇਣਾ ਆਇਆ ਵੀ ਤੁਹਾਨੂੰ ਦੱਸਦੇ ਕੀ ਦੇਣਾ ਮੰਮੀ ਗਿਫਟ।
ਲੈ ਉਂਗਲਾਂ, ਆਹ ਐਡੀ ਉਂਗਲ ਹੁੰਦੀ ਹੋਣੀ ਤੇਰੇ ਤਾਂ ਗੰਜੀ ਹੋ ਜਾਣਾ।
ਪਾ ਹੁਣ, ਮੈਂ ਨਹੀਂ ਪਾਈ।
ਆ ਮੇਰੇ ਵਾਲੀ ਲਾ ਕੇ ਪਾ ਦਿੰਦੀ।
ਤੂੰ ਬਹੁਤ ਨਹੀਂ ਲਿਆ ਮੈਨੂੰ।
ਦਊਂਗੀ ਗਿਫਟ ਕੋਈ।
ਜਾਣਾ ਆਪਾਂ ਹੁਣ ਲੈਣ ਹੀ ਜਾਣਾ।
ਸਬਰ ਕਰੋ, ਸਬਰ।
ਲੈਣ ਹੀ ਜਾਣਾ ਹੁਣ ਆਪਾਂ।
ਸਬਰ, ਪਹਿਲਾਂ ਖਾ ਪੀ ਲਓ। ਹੈਰੀ ਹੁਣਾਂ ਦਾ ਤਾਂ ਆਰਡਰ ਆ ਗਿਆ।
ਆਪਾਂ ਖਾਣੇ ਬਰਗਰ, ਇਹਨਾਂ ਦਾ ਅਜੇ ਕੁਛ ਨਹੀਂ ਆਇਆ। ਬਰਗਰ।
ਚਲੋ ਖਾਓ ਬਾਗੜ।
ਬੜਾ ਸੌਫਟ ਜਿਹਾ, ਐਨ ਸੌਫਟ।
ਨਹੀਂ ਪੀ ਲਓ ਜੀ, ਪੀਜ਼ਾ ਵੀ ਆ ਗਿਆ ਆ। ਨਹੀਂ, ਮੈਂ ਤਾਂ ਹੀ ਕਹਿੰਦੀ ਬਰਗਰ ਤੁਸੀਂ ਬਾਅਦ ਚ ਖਾਇਓ, ਪਹਿਲਾਂ ਪੀਜ਼ਾ ਖਾਓ, ਹਨਾ? ਪਹਿਲਾਂ ਪੀਜ਼ਾ ਖਾ ਲਓ।
ਚਲੋ ਫਿਰ ਪੀਜ਼ੇ ਵਾਲੀ।
ਮੇਰੀ ਗੱਲ ਸੁਣੋ, ਆ ਕਿੱਦਾਂ ਲੱਗਾ ਤੁਹਾਨੂੰ ਪੀਜ਼ਾ?
ਦੇਖਣ ਨੂੰ ਤਾਂ ਪੂਰਾ ਸਿਰਾ।
ਖਾ ਕੇ ਪਤਾ ਲੱਗੂਗਾ।
ਮੈਂ ਬਰਗਰ ਲਪੇਟ ਦੇਣ ਲੱਗਾ, ਮੈਂ ਪਹਿਲਾਂ ਪੀਜ਼ਾ ਖਾਣਾ।
ਆਹੋ, ਪਹਿਲਾਂ ਪੀਜ਼ਾ ਖਾ ਲਓ।
ਸੌਸ।
ਆਹ ਦੇ ਸੌਸ ਆ ਪਈ ਆ, ਇੱਕੋ ਹੀ ਸੌਸ ਆ।
ਕੀ ਆ?
ਆਹ ਦੇ ਸੌਸਾਂ ਪਈਆਂ ਨਾਲ ਲਾਈਆਂ ਹੋਈਆਂ।
ਚੱਕੋ ਬਈ। ਹੁਣ ਬਹੁਤ ਵਧੀਆ ਸੀਗਾ, ਆਪਾਂ ਖਾ
ਮੈਨੂੰ ਤਾਂ ਗਿਫਟ ਗਿਆ ਮਿਲ, ਹੁਣ ਵਾਰੀ ਹੈਗੀ ਇਹਨਾਂ ਦੀ, ਹੁਣ ਇਹਨਾਂ ਨੂੰ ਗਿਫਟ ਦੇਣਾ ਹੈ। ਜਾ ਜੋ ਆਪਾਂ ਚੱਲਦੇ ਹਾਂ।
ਮੈਨੂੰ ਰਹਿਣ ਦੋ, ਪੈਸੇ ਰੱਖੋ ਜੇਬਾਂ 'ਚ, ਕੋਈ ਗੱਲ ਨਹੀਂ।
ਹਾਂ, ਜਿਹੜਾ ਤੁਹਾਡੇ ਕੋਲ ਉਹ ਵੀ ਸਾਨੂੰ ਦੇ ਦਿਓ।
ਲਓ ਜੀ, ਹੁਣ ਇੱਥੇ ਵੀ ਆ ਗਏ ਹੈਗੇ ਅਸੀਂ।
ਸਮਰ ਨੂੰ ਹੁਣ ਛੱਡ ਚੱਲੇ ਆ, ਸਮਰ ਸਾਡੇ ਕੋਲ ਰਾਤ ਨਹੀਂ ਰਹਿੰਦਾ।
ਆ ਦੇਖ ਜੂੜੀ ਇਹਦੀ ਕਿੱਧਰ ਨੂੰ ਚੱਲੀ ਆ ਦੇ। ਹਾਏ ਹਾਏ ਵੇ ਲੈ ਲੈ, ਉਹ ਦੇਖ ਲੈ।
ਖਿਲਾਰ ਲੈਂਦਾ ਝੱਟ। ਨਹੀਂ ਪੁੱਤ, ਏਦਾਂ ਨਹੀਂ।
ਆ ਦੇਖ ਕੀ ਕਰਦਾ ਮੁੰਡਾ ਇਹ। ਖਾਣ ਪੀਣ ਨੂੰ ਲੈ ਆਂਦਾ ਸੀ ਘਰੇ, ਮੰਮੀ ਹੁਣਾਂ ਨੂੰ ਪਹਿਲਾਂ ਫੜਾ ਆਏ ਆ ਤੇ ਹੁਣ ਕਹਿੰਦਾ ਲੈ ਆ, ਸਮਰ ਦੀ ਸ਼ੇਮ ਸ਼ੇਮ ਭੱਜ ਗਿਆ। ਖਾ ਪੀ ਲੈਣਗੇ ਤਾਂ ਹੁਣ ਚੱਲੀਏ ਫਿਰ ਪਿੰਡ ਨੂੰ। ਅੱਜ ਦਾ ਦਿਨ ਕਿੱਦਾਂ ਦਾ ਰਿਹਾ?
8 ਵੱਜ ਗਏ ਰਾਤ ਦੇ।
8 ਵੱਜ ਜਾਂਦੇ ਆ।
ਤੇ ਮੁੜ ਕੇ ਕਿੰਨੇ ਵਜੇ ਆਏ ਆਪਾਂ ਉੱਥੋਂ ਸ਼ਹਿਰੋਂ?
ਬਲੌਗ ਵਾਲਿਆਂ ਨੇ ਕਹਿਣਾ ਰੋਜ਼ ਹੀ ਸਹੁਰਿਆਂ ਦੇ ਚੱਲ ਜਾਂਦੇ ਆ, ਉਹ ਲਾਗੇ ਹੈਗਾ, ਇਹ ਵੀ ਇਕੱਲੇ ਆ, ਘੜੀ ਰੌਣਕ ਮੇਲਾ ਜਿਹਾ ਹੋ ਜਾਂਦਾ।
ਸਹੀ ਗੱਲ ਆ। ਹੁਣ ਅਸੀਂ ਲੈਣਾ ਆ।
ਵੀ ਗੱਲਾਂ ਬਾਤਾਂ ਕਰਦੇ ਸਮਾਂ ਉਹਨਾਂ ਦਾ ਫੋਨ ਵੀ।
ਫੋਨ ਜੇ ਰਾਹ 'ਚ ਸ਼ਾਪ ਖੁੱਲੀ ਹੋਈ ਉਹਨਾਂ ਦੀ ਤੇ ਫਿਰ ਜਾਂਦੇ ਹੋਏ, ਨਹੀਂ ਨਹੀਂ, ਉਹਦੀ ਦੁਕਾਨ ਖੁੱਲੀ ਹੋਣੀ ਆ ਦੁਕਾਨ। ਜੇ ਜਾਂਦੇ ਹੋਏ ਖੁੱਲੀ ਹੋਈ ਦੁਕਾਨ, ਫਿਰ ਮੰਮੀ ਹੁਣਾਂ ਲਈ ਫੋਨ ਲੈ ਕੇ ਹੀ ਜਾਣਾ ਨਵਾਂ। ਠੀਕ ਆ, ਚਲੋ ਚੱਲੀਏ ਫਿਰ।
बाहर से लगा के सर।
ਇੱਥੋਂ ਹੁਣ ਪਾਪੇ ਹੁਣਾਂ ਲਈ ਦੁਕਾਨ ਖੁੱਲ੍ਹੀ ਸੀ, ਫੋਨ ਲੈ ਚੱਲੇ ਆ, ਹਨਾ? ਪਹਿਲਾਂ ਜਿਹੜਾ ਫੋਨ ਸੀ ਆਹ ਸੀਗਾ ਸੇਮ, ਹੁਣ ਇਦਾਂ ਦਾ ਉਹ ਆਹ ਦਿਖਾਓ ਤਾਂ ਫਿਰ। ਨੋਕੀਆ ਦੇ ਉਦਾਂ ਇਦਾਂ ਵਧੀਆ ਰਹਿੰਦੇ ਆ ਕਿ ਨਹੀਂ? ਇਹਨਾਂ ਦੇ ਛੇਤੀ ਛੇਤੀ ਖਰਾਬ ਨਹੀਂ ਹੁੰਦੇ, ਹਨਾ? ਜਿਹੜੇ ਦੂਸਰੇ ਫੋਨ ਉਹਨਾਂ ਦੇ ਕੀ ਹੁੰਦਾ ਹਿਸਾਬ ਕਿਤਾਬ?
ਉਹ ਚਾਈਨਾ ਮੇਡ, ਜਿਹਦਾ ਗਾਣੇ ਗੂਣੇ ਜਿਹਨਾਂ ਸੁਣਨਾ, ਭਾਪੇ ਹੁਣਿਆਂ ਨੇ ਜਿਹੜਾ ਗਾਣੇ ਸੁਣਨੇ ਸੋਚੋ।
ਨੋਕੀਆ ਦਾ ਵੀ ਕੀ ਰੇਟ? 105 ਕਲਾਸਿਕ।
ਕਿਹੜਾ ਲਿਆ ਹੁਣ ਫੋਨ? ਆਹ ਸਹੀ ਆ, ਹਨਾ?
ਆਹ ਲੈ ਲਿਆ।
ਨਾਲੇ ਸੁੱਚ ਵੀ ਵੱਡੇ ਆ ਇਹਦੇ।
ਟੱਚ ਸਕਰੀਨ, 12 MG, LCD ਇੱਥੇ ਲੱਗਣੀ, ਵੂਫਰ ਇੱਥੇ ਚੱਲਣਗੇ, ਦੂਜੇ ਕੰਬੋ ਸਾਰਾ ਕੁਝ ਚੱਲਣਾ ਇੱਥੇ।
ਅੱਛਾ। ਨਹੀਂ, ਇਹਦੇ ਤੇ ਆਹ ਦੇਖ, ਇਹਦੇ ਆਹ ਸੁੱਚ ਵੱਡੇ ਆ, ਉਹਦੇ ਸੁੱਚ ਛੋਟੇ ਸੀਗੇ। ਹਾਂ, ਦਿਖਾਇਓ ਜਿਹੜਾ ਆਪਣਾ ਆਹ ਅਸੀਂ ਪਹਿਲਾਂ ਲਿਆ ਸੀਗਾ, ਇਹਦੇ ਸੁੱਚ ਜਿਹੜੇ ਇਦਾਂ ਸੀਗੇ। ਹੁਣ ਆਹ ਜਿਹੜਾ ਅਸੀਂ ਲੈਣ ਲੱਗੇ, ਇਹਦੇ ਸੁੱਚ ਇਦਾਂ ਕੱਲੇ ਕੱਲੇ ਸਿੰਗਲ, ਇਹਦਾ ਡਬਲ ਨਾਲੇ ਲਾਉਣਾ ਔਖਾ ਹੋ ਜਾਂਦਾ ਸੀ। ਆਹ ਸਹੀ ਆ।
LCD ਚੱਲਣੀ ਆ, ਵਾਈਫਾਈ ਕਨੈਕਟ ਹੋ ਜਾਣਾ, ਦੂਜਾ ਸਾਰਾ ਬਲੌਗ, ਸਾਰਾ ਕੁਝ ਇੱਥੇ, ਸਾਰੇ ਬਲੌਗ ਇੱਥੇ ਬਣਾਇਆ ਕਰਨਾ।
Netflix ਵੀ ਚੱਲੂਗੀ? ਇਹਨਾਂ 'ਚ ਕੈਮਰੇ ਦਾ ਪਾਪੇ ਨੇ ਕਿ ਫੋਟੋਆਂ ਨਾ ਸੈਲਫੀਆਂ ਲੈਣ ਲੱਗ ਪਵੇ ਪਾਪੇ ਨੇ।
ਕੈਮਰਾ ਹੈ ਨਹੀਂ, ਅੱਛਾ ਆਹ ਲਗਾ।
ਟਾਰਚ ਆ ਇਹ।
ਅੱਛਾ ਅੱਛਾ, ਮੈਂ ਕੈਮਰਾ।
ਚਲੋ ਹੁਣ ਆਹ ਫਾਈਨਲ ਕਰ ਲਿਆ।
ਚਾਹੀਦਾ, ਔਨ ਨਹੀਂ ਹੁੰਦਾ ਉਹਨਾਂ ਕੋਲ ਦੂਜੇ।
Anniversary ਆਪਣੀ ਆ ਤੇ ਗਿਫਟ ਆਪਾਂ ਭਾਪੇ ਹੁਣਾਂ ਲੈ ਕੇ ਦੇਣ ਲੱਗੇ ਕਿ ਨਹੀਂ? ਫੋਨ ਲੈ ਲਿਆ ਆ ਉਹਨਾਂ ਲਈ। ਹੁਣ ਜਾ ਕੇ ਉਹਨਾਂ ਨੂੰ ਗਿਫਟ ਦਿੰਦੇ ਕਿ ਨਹੀਂ? ਆਹ ਸੀਗਾ ਪੁਰਾਣਾ, ਦੋ। ਆਹ ਪੁਰਾਣਾ ਸੀ, ਹੁਣ ਨਵਾਂ ਲੈ ਲਿਆ ਇੱਕ। ਪਹੁੰਚ ਗਏ ਘਰੇ, ਗੱਡੀ ਲਾਤੀ ਆ। ਹੱਲੇ ਅਸੀਂ ਸ਼ੈੱਡ ਚ ਲਾਉਣੀ ਆ ਗੱਡੀ, ਉੱਥੇ ਮਾੜੀ ਜਿਹੀ ਸੈਟਿੰਗ ਕਰਾਉਣ ਵਾਲੀ ਹੋਈ ਆ ਥੋੜੀ ਜਿਹੀ, ਇਹਦੇ ਕੋਲੇ ਜਿਹੇ ਕਰਾਉਣੇ ਆ, ਇੱਕ ਗੇਟ ਲਵਾਉਣਾ ਨਾਲ, ਤੇ ਉੱਥੇ ਗੱਡੀ ਖੜੀ ਕਰ ਦਿਆ ਕਰਨੀ ਹੁਣ। ਆ ਗਏ ਆ ਘਰੇ, ਮੰਮੀ ਹੁਣੀ ਪੈ ਗਏ ਸੀਗੇ, ਮਤਲਬ ਟਾਈਮ ਲੱਗ ਗਿਆ ਸਾਨੂੰ ਕਿਉਂਕਿ ਅਸੀਂ ਫੋਨ
ਤੇ ਡੈਡੀ ਹੁਣਾਂ ਨੂੰ ਫੋਨ ਵੀ ਲਿਆਤਾ ਆ, ਸਾਰਾ ਕੁਝ ਹੋ ਗਿਆ। ਤੇ ਅੱਜ ਸਾਡੇ 19 ਸਾਲ ਵਿਆਹ ਨੂੰ ਪੂਰੇ ਹੋ ਗਏ ਤੇ 20ਵਾਂ ਸਾਲ ਲੱਗ ਗਿਆ।
20ਵਾਂ ਲੱਗ ਗਿਆ।
ਇਹ 20 ਸਾਲ, ਅੱਜ ਮੇਰੀ 20ਵੀਂ ਸਾਲ ਸਜ਼ਾ ਜਿਹੜੀ ਉਹ ਸ਼ੁਰੂ ਹੋ ਗਈ।
ਸਜ਼ਾ ਸੀ ਇਹ?
ਸਜ਼ਾ ਨਹੀਂ, ਮਤਲਬ ਇੱਕ ਮਤਲਬ ਕਹਿੰਦੇ ਨਾ 20 ਸਾਲੀ ਕੱਟੀ ਜਾਣੀ, ਉਹ ਹਿਸਾਬ ਹੋ ਜਾਂਦਾ।
ਇੱਕ ਗੱਲ ਹੋਰ ਸੁਣ ਲਓ। ਮੈਂ ਇੱਕ ਰੂਲ ਬਣਾਏ, ਆਪਾਂ ਜਿਹੜੀਆਂ ਗੱਲਾਂ ਬਾਤਾਂ ਐਵੇਂ ਲੜਦੇ ਲੁੜਦੇ ਰਹਿੰਦੇ ਹੈ ਨਾ, ਤੁਸੀਂ ਵੀ ਐਵੇਂ ਹੈ ਨਾ ਸਮਝ ਲਿਓ ਜਿਹੜੇ ਫੈਮਲੀਆਂ ਵਾਲੇ ਆ, ਵੀ ਜੇ ਤੁਸੀਂ
ਕਈ ਮੀਰ ਮੈਂ ਤੁਹਾਨੂੰ ਦੱਸਦਾ, ਇਹਨੂੰ ਨਹੀਂ ਪਤਾ ਲੱਗਣਾ। ਕਹਿੰਦੇ ਵੀ ਤੁਸੀਂ ਇੰਨੇ ਖੁਸ਼ ਕਾਹਤੋਂ ਰਹਿੰਦੇ ਆ? ਵੀ ਮਤਲਬ ਲਾ ਲਓ ਵੀ ਹਰ ਵੀਰ ਮੈਸੇਜ ਕਰਦੇ ਵੀ ਸੰਘੇ ਜ਼ਿੰਦਗੀ ਐ ਜੋ ਬਹੁਤ ਵਧੀਆ ਉਹ ਜੋ ਹਨਾ। ਮਤਲਬ ਇਹ ਵੀ ਤੁਹਾਡੇ ਰਾਜ਼ ਕੀ ਆ? ਰਾਜ਼ ਸਿਰਫ ਇੰਨਾ ਹੀ ਆ ਵੀ ਜਿੱਦਣ ਇਹ ਬੋਲਦੀ ਆ, ਦੋ ਹੀ ਰਾਜ਼ ਆ ਸਾਡੇ।
ਹਾਂ।
ਪਹਿਲਾ ਨੰਬਰ 1, ਜਿੱਦਣ ਇਹ ਬੋਲਦੀ ਆ, ਗੁੱਸੇ 'ਚ ਹੋਵੇ, ਗੁੱਸੇ 'ਚ ਹੋਵੇ, ਉਦਣ ਮੈਂ ਚੁੱਪ ਰਹਿਣਾ, ਮੈਂ ਨਹੀਂ ਮੂਹਰੇ ਬੋਲਦਾ ਵੀ ਲੜਾਈ ਨਾ ਹੋਵੇ।
ਮੈਂ ਇਹਨਾਂ ਨੂੰ ਕਹਿਤਾ ਵੀ ਤੁਸੀਂ
ਤੇ ਜਿੱਦਣ ਮੈਂ ਚੁੱਪ ਹੋਵਾਂ, ਇਹ ਜਿੱਦਾਂ ਮਰਜ਼ੀ ਬੋਲੀ ਜਾਵੇ, ਆਪਾਂ ਨਹੀਂ ਕਦੀ ਮੂਹਰੇ ਬੋਲੇ, ਹਨਾ। ਇਹ ਦੋ ਹੀ ਰਾਜ਼ ਆ। ਮਤਲਬ ਮੈਂ ਤੁਹਾਨੂੰ ਸਾਰਿਆਂ ਨੂੰ, ਵਿਆਹੇ ਵਰਿਆਂ ਨੂੰ ਇਹ ਕਹਿਣਾ ਪੈਣਾ ਵੀ ਘਰਦਿਆਂ ਨੂੰ ਦੋਨੇ ਨੰਬਰਾਂ ਦੇ ਵਿੱਚ ਚੁੱਪ ਹੀ ਰਹਿਣਾ ਪੈਂਦਾ ਭਾਈ, ਜੇ ਟਾਈਮ ਪਾਸ ਕਰਨਾ, ਸਿੱਧੀ ਗੱਲ ਆ। ਤੇ ਇਸ ਲਈ ਆਪਣਾ ਟਾਈਮ ਪਾਸ ਕਰੋ।
ਹਾਏ, ਉਹਨਾਂ ਨੇ ਕਹਿਣਾ ਖਰੇ ਨੇ ਸੰਘਾ ਸਾਹਿਬ ਨੂੰ ਖੂੰਜੇ ਲਾਇਆ ਆ।
ਨਹੀਂ, ਖੂੰਜੇ ਨਹੀਂ ਲਾਇਆ, ਮਤਲਬ ਇਹ ਗੱਲ ਆ ਵੀ ਵਿਆਹੇ ਵਰੇ ਬੰਦਿਆਂ ਨੇ ਜੇ ਆਪਣੀ ਜ਼ਿੰਦਗੀ ਕੱਢਣੀ ਆ, ਫਿਰ ਮੂੰਹ ਬੰਦ ਕਰਕੇ ਹੀ ਕੱਢਣੀ ਪੈਂਦੀ ਭਾਈ।
ਹਾਂ, ਦੇਖੋ ਕਿੰਨਾ ਆਪਣੇ ਘਰ ਵਾਲੀਆਂ ਨੂੰ ਬੜਾ ਮਾੜਾ ਬਣਾ ਦਿੰਦੇ ਇਹ, ਮੈਂ ਦੇਖਿਆ। ਅੱਛਾ, ਜੇ ਬੰਦੇ ਨੂੰ ਕਹਿ ਹੀ ਦਿੱਤਾ ਵੀ ਚੱਲ ਚੁੱਪ ਕਰੋ, ਤੁਸੀਂ ਕਾਹਤੇ ਬੋਲੀ ਜਾਣਾ, ਜੇ ਬੰਦਾ ਕੰਨਾਂ 'ਚ ਕੌੜਾ ਤੇਲ ਪਾ ਕੇ ਬਹਿ ਜਾਵੇ ਤਾਂ ਆਰਾਮ ਨਾਲ ਵਧੀਆ ਨਹੀਂਗਾ?
ਬਾਹਰ ਜਿੰਨੀਆਂ ਮਰਜ਼ੀ ਇਹ ਭਲੀ ਮਾਨਸਾ ਜਨਾਨੀਆਂ ਬਣੀ ਜਾਣ, ਤੁਹਾਨੂੰ ਵੀ ਪਤਾ ਆ, ਪਰ ਘਰੇ ਸਾਰੇ ਤਪੇ ਹੀ ਹੁੰਦੇ ਆ, ਤੁਹਾਨੂੰ ਪਤਾ।
ਅੱਛਾ, ਤੁਸੀਂ ਤਪੇ ਆ ਮੇਰੇ?
ਘੱਟ ਹੀ ਗੱਲ ਮੰਨਦੀਆਂ ਘਰ ਵਾਲਿਆਂ ਦੀਆਂ।
ਹਾਏ ਰੱਬਾ।
ਉਹ ਮੈਨੂੰ ਭੜਾਸ ਕੱਢ ਲੈਂਦੇ, ਅੱਜ ਮਸੀਂ ਮੌਕਾ ਮਿਲਿਆ ਕੋਈ।
ਭੜਾਸ ਕੱਢਦੇ ਤੁਸੀਂ?
ਤੇ ਨਹੀਂ, ਉਹ ਤਾਂ ਮਜ਼ਾਕ ਨਾਲ ਮਜ਼ਾਕ ਰਿਹਾ ਭਰਾਵਾ। ਰੱਬਾ ਸਾਰਿਆਂ ਨੂੰ ਤੰਦਰੁਸਤੀ ਰਵੇ ਤੇ ਪਰਿਵਾਰ ਵਿੱਚ ਰਹਿਣ ਵਾਲੇ ਵਿਆਹ ਹੋਵੇ, ਜਿਹੜੇ ਮੇਰੇ ਛੜੇ ਵੀਰ ਆ, ਭਰਾ ਆ ਜਿਹੜੇ, ਉਹਨਾਂ ਦਾ ਵੀ ਵਿਆਹ ਹੋਵੇ ਤੇ ਜਿਨ੍ਹਾਂ ਦਾ ਹੋਇਆ ਆ ਉਹ ਵੀ ਸੁਖੀ ਰਹਿਣ, ਘਰ ਵਿੱਚ ਤੰਦਰੁਸਤੀ ਰਹਿਣ ਤੇ ਆਪਣੀ ਫੈਮਿਲੀ ਦਾ, ਮਾਂ ਪਿਓ ਦਾ ਸਾਰੇ ਆਦਰ ਕਰਨ। ਤੇ ਮੇਨ ਗੱਲ ਇਹ ਆ, ਗੁਰਦੁਆਰੇ ਭਾਵੇਂ ਤੁਹਾਡੇ ਕੋਲ ਜਾ ਹੋਵੇ ਜਾਂ ਨਾ ਜਾ ਹੋਵੇ, ਕਦੀ ਮਤਲਬ ਨਾਗਾ ਵੀ ਪੈ ਜਾਵੇ, ਪਰ ਆਪਣੇ ਮਾਂ ਪਿਓ ਦੀ ਜ਼ਰੂਰ ਸੇਵਾ ਕਰਿਆ ਕਰੋ, 10 ਮਿੰਟ ਬੈਠਿਆ ਕਰੋ, ਤਾਂ ਜੋ ਜੇ ਘਰ ਦੇ ਸੁਖੀ ਆ, ਮਾਂ ਪਿਓ ਸੁਖੀ ਆ, ਤਾਂ ਸਮਝ ਲਓ ਸਾਰਾ ਕੁਝ ਸੁਖੀ ਆ।
ਇੱਕ ਵਿੱਚ ਗੱਲ ਹੋਰ ਸੱਚ, ਆਪਣੇ ਤੋਂ ਇੱਥੇ ਘਰ ਦੀ ਕਲਿੱਪ ਨਹੀਂ ਬਣੀ ਹੈਗੀ, ਕਿਉਂਕਿ ਅਸੀਂ ਹੈ ਨਾ ਜਦੋਂ ਸਵੇਰੇ ਗਏ, ਉਹ ਹੈਰੀ ਨੇ ਵਲੌਗ ਸ਼ੁਰੂ ਕੀਤਾ, ਮੈਂ ਤਾਂ ਹੈ ਹੀ ਆਪਣੀ ਦੁਕਾਨ ਤੇ ਸੀ, ਮੈਂ ਉੱਥੋਂ ਹੀ ਬੈਠੀ ਆ। ਤੇ ਇੱਥੇ ਫਿਰ ਅਸੀਂ ਜੋ ਫੋਨ ਲੈ ਕੇ ਆਏ ਆ, ਤਾਂ ਹੁਣ ਮੰਮੀ ਹੁਣਾਂ ਨੂੰ ਖਾਣ ਪੀਣ ਨੂੰ ਅਸੀਂ ਲਿਆ ਕੇ ਦਿੱਤਾ। ਇੱਥੇ ਤੁਸੀਂ ਇਹ ਨਾ ਸਮਝੋ ਵੀ ਉੱਥੇ ਬਨਵਾਲੀ ਕੌਰ ਹੀ ਖਾਣ ਪੀਣ ਕਰੇ, ਉਹਨਾਂ ਨੂੰ ਦਿੱਤਾ ਆ।
ਅਸੀਂ ਜਦੋਂ ਵੀ ਕੋਈ ਪ੍ਰੋਗਰਾਮ ਕਰਦੇ ਆ, ਲਾ ਲਓ ਜਿਹਦਾ ਮਤਲਬ ਕੋਈ ਵੀ ਦਿਨ ਸੁੱਧ ਬਣਾਉਣੇ ਆ, ਸਾਡਾ ਉਹ ਵੀ ਟੱਬਰ, ਇਹਦਾ ਮਤਲਬ ਲਾ ਲਓ ਵੀ ਪੇਕੇ ਘਰ ਮੇਰਾ ਸਹੁਰੇ ਘਰ ਹੋ ਗਿਆ, ਇਹਦਾ ਸਹੁਰੇ ਘਰ ਮੇਰਾ ਪੇਕੇ ਘਰ ਹੋ ਗਿਆ, ਇਦਾਂ ਹੁੰਦਾ। ਮਤਲਬ ਜਿੱਦਾਂ ਵੀ ਦੋਨੇ ਟੱਬਰ ਲਾ ਲਓ, ਜੋ ਅਸੀਂ ਖਾਣਾ ਪੀਣਾ ਉਹੀ ਉਹਨਾਂ ਲਈ ਲੈ ਕੇ ਹੀ ਆਉਣਾ। ਤੇ ਜਿੱਦਣ ਅਸੀਂ ਨਹੀਂ ਰੋਟੀ ਪਕਾਉਣੀ ਹੁੰਦੀ, ਬਾਹਰ ਅੰਦਰ ਮਤਲਬ ਹੁੰਦਾ ਖਾਣਾ ਪੀਣਾ, ਤੇ ਅਸੀਂ ਘਰੇ ਵੀ ਮੰਮੀ ਡੈਡੀ ਨੂੰ ਵੀ ਨਾਲ ਹੀ ਰੱਖੀਦਾ। ਇਹ ਨਹੀਂ ਵੀ ਕਈਆਂ ਵਾਂਗੂ ਕਈ ਨੌਹਾਂ ਇਦਾਂ ਦੀਆਂ ਹੁੰਦੀਆਂ, ਆਪ ਜੋ ਮਰਜ਼ੀ ਬਾਹਰ ਖਾ, ਘਰਦਿਆਂ ਨੂੰ, "ਆ ਲਓ ਦੋ ਚਾਰ ਰੋਟੀਆਂ ਲਾਹ ਲਓ ਤੇ ਖਾ ਲਓ", ਨਾ। ਅਸੀਂ ਉਹਨਾਂ ਨੂੰ ਬਰਾਬਰ ਰੱਖੀਦਾ ਨਾ। ਤੇ ਥੋੜਾ ਜਿਹਾ ਹੁਣ ਕਲਿੱਪ ਇਦਾਂ ਮਤਲਬ ਕਈ ਵੇਲੇ ਨਹੀਂ ਘਰ ਵਾਲੀ ਬਣਦੀ ਵੀ ਤੁਹਾਨੂੰ ਪਤਾ, ਕਿਉਂਕਿ ਜਦੋਂ ਉਮਰ ਸਿਆਣੀ ਹੋ ਜਾਂਦੀ ਹੈ ਨਾ, ਕਈ ਮਤਲਬ ਲਾ ਲਓ, ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਬਾਪੂ ਹੁਣੀ ਬਹੁਤ ਵਧੀਆ ਸਹੀ ਆ, ਪਰ ਕਈ ਵੇਲੇ ਸਿਆਣੇ ਬੰਦੇ ਜਿਹੜੇ ਹੁੰਦੇ ਆ, ਕਈ ਵੇਲੇ ਤੁਹਾਨੂੰ ਪਤਾ ਆ ਵੀ ਉਹ ਕੋਈ ਗੱਲ ਹੀ ਲਫ਼ਜ਼ ਹੀ ਕੋਈ ਇਦਾਂ ਦਾ ਨਿਕਲ ਜਾਂਦਾ ਜਾਂ ਕੋਈ ਗੱਲ
ਨਾਲੇ ਉਹ ਪਤਾ ਕੀ ਗੱਲ, ਉਹ ਕੱਪੜੇ ਕੁੱਪੜੇ ਝੱਗਾ ਝੁੱਗਾ ਭਾਪੇ ਨੇ ਲਾਇਆ ਹੁੰਦਾ ਆ, ਉਹ ਫਿਰ ਪਏ ਸੀਗੇ ਹੁਣ।
ਆਹੋ,
ਜਿਹੜੀ ਗੱਲ ਆ, ਪਤਾ ਕੀ ਗੱਲ, ਫੇਰ ਉਹਨਾਂ ਨੂੰ ਉਠਾ ਲੈਣਾ, ਕੱਪੜੇ ਪਵਾਓ, ਵਲੌਗ ਬਣਾਉਣਾ, ਤਾਂ ਕਰਕੇ ਅਸੀਂ ਭਾਪੇ ਉਹਨਾਂ ਨੇ ਵਿੱਚ ਨਹੀਂ ਸੀ ਲਿਆ। ਤੇ ਉਦਾਂ ਅਸੀਂ ਖਾਣ ਪੀਣ ਮੰਮੀ ਹੁਣਾਂ ਲਈ ਲੈ ਆਂਦਾ ਸੀਗਾ, ਉਹਨਾਂ ਨੂੰ ਵੀ ਦਿੱਤਾ, ਇਹਨਾਂ ਨੂੰ ਵੀ ਦਿੱਤਾ। ਤੇ ਚਲੋ ਹੁਣ ਬਹੁਤ ਟਾਈਮ ਹੋ ਗਿਆ ਆ ਤੇ
ਸਾਰੇ ਜਣੇ ਮੈਸੇਜ ਕਰਿਓ, ਵਧਾਈਆਂ ਦਈਓ। ਤੇ ਤੁਸੀਂ ਵੀ ਮੈਂ ਸੱਚ ਜਿਹੜੀ ਗੱਲ ਕਰਨੀ ਸੀ ਵੀ ਛੜੇ ਵੀਰ ਆ, ਉਹਨਾਂ ਦਾ ਸਾਰਿਆਂ ਦੀ ਮੈਰਿਜ ਹੋਵੇ ਇਸ ਸਾਲ। ਸਾਰੇ ਅਸੀਂ ਅਰਦਾਸ ਕਰਦੇ ਆਂ ਵੀ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ, ਕਈ ਵੀਰ ਇਦਾਂ ਦੇ ਵੀ ਆ, ਕਿਉਂਕਿ ਕੁੜੀਆਂ ਆਪਣੇ ਇੱਥੇ ਪੰਜਾਬ ਚੋਂ ਘਟੀਆਂ ਜਾਂਦੀਆਂ।
ਬਹੁਤ ਘੱਟ।
ਤੇ ਜਿਹੜੀਆਂ ਹੈਗੀਆਂ ਉਹ ਕਹਿੰਦੀਆਂ ਅਸੀਂ ਬਾਹਰ ਹੀ ਵਿਆਹ ਕਰਾਉਣਾ। ਤੇ ਇਸ ਲਈ ਇੱਥੇ ਹੀ ਕੰਮ ਕਰੋ ਮੇਰੇ ਵੀਰ, ਸੈੱਟ ਹੋਵੋ। ਤੇ ਜਿਹੜੇ ਇੱਥੇ ਕੰਮ ਕਰਦੇ ਉਹਨਾਂ ਨੂੰ ਸਪੋਰਟ ਕਰੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਵਾਹਿਗੁਰੂ ਤੁਹਾਨੂੰ ਵੀ ਸਾਰਿਆਂ ਨੂੰ ਤੰਦਰੁਸਤੀ ਰੱਖੇ, ਖੁਸ਼ ਰੱਖੇ।
ਸਤਿ ਸ਼੍ਰੀ ਅਕਾਲ।